Mukerian ਚ ਇੱਕ ਘਰ 'ਚ ਵੜ ਗਏ ਸੀ 2 ਚੋਰ, ਉੱਪਰੋਂ ਆ ਗਿਆ ਪਰਿਵਾਰ।
ਧੋਣੀ ਲਾਓ ਉੱਥੇ ਚੰਗੀ ਹੁੰਦੀ।
ਪੁਲਿਸ ਨੇ ਕੁਛ ਨਹੀਂ ਕਰਨਾ।
ਆਹੋ, ਉੱਥੇ ਜਨਾਨੀਆਂ ਜੁੱਤੀਆਂ ਮਾਰਨੀਆਂ ਜਿਹੜੀਆਂ ਅਲਮਾਰੀਆਂ ਤੋੜੀਆਂ ਨਾ ਪਹਿਲੇ ਤੁਸੀਂ।
ਪਿੰਡ ਵਾਸੀਆਂ ਨੇ ਘੇਰਾ ਪਾ ਕੇ ਚੋਰਾਂ ਦੀ ਖੂਬ ਕੀਤੀ ਛਿੱਤਰ ਪਰੇਡ, ਪਾਣੀ ਪਿਲਾ ਪਿਲਾ ਕੇ ਚੋਰ ਕੁੱਟੇ।
ਉਹ ਵੀ ਆਏਗੀ।
ਇਹ ਤਾਂ ਕੁਛ ਨਹੀਂ ਹੈ, ਇਹ ਡੁਪਲੀਕੇਟ ਆ, ਇਹ ਡੁਪਲੀਕੇਟ ਹੀ ਸਾਰਾ ਸਮਾਨ ਆ। ਆਹ ਚਾਂਦੀ ਦਾ ਸੀਗਾ ਮੇਰਾ। ਹੋਰ ਕੀ ਸੀਗਾ? ਹੋਰ ਫੜੋ।
ਤੁਸੀਂ ਦੇਖੋ ਨਾ ਜਾ ਕੇ।
Mukerian ਅਧੀਨ ਪੈਂਦੇ ਪਿੰਡ ਸਹੋਤਾ ਵਿੱਚ ਸ਼ਨੀਵਾਰ ਨੂੰ ਦਿਨ ਦਿਹਾੜੇ ਚੋਰਾਂ ਨੇ ਇੱਕ ਘਰ ਦੇ ਤਾਲੇ ਤੋੜ ਕੇ ਘਰ ਵਿੱਚ ਦਾਖਲ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਦੌਰਾਨ ਘਰ ਦਾ ਮਾਲਕ ਆਪਣੀ ਡਿਊਟੀ ਤੋਂ ਵਾਪਸ ਆਇਆ ਤਾਂ ਉਸਨੇ ਘਰ 'ਚ ਕਿਸੇ ਚੀਜ਼ ਦੇ ਟੁੱਟਣ ਦੀ ਆਵਾਜ਼ ਸੁਣੀ। ਪਰਿਵਾਰਕ ਮੈਂਬਰਾਂ ਨੂੰ ਘਰ 'ਚ ਚੋਰੀ ਹੋਣ ਦਾ ਸ਼ੱਕ ਹੋਣ ਤੇ ਉਹਨਾਂ ਨੇ ਗੁਆਂਢੀਆਂ ਤੇ ਪਿੰਡ ਵਾਸੀਆਂ ਦੇ ਨਾਲ ਭੰਗਾਲਾ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ, ਜਿਸ ਤੋਂ ਬਾਅਦ ਉਹ ਦੋਵੇਂ ਚੋਰਾਂ ਨੂੰ ਫੜਨ ਵਿੱਚ ਸਫਲ ਹੋ ਗਏ। ਜਾਣਕਾਰੀ ਦਿੰਦਿਆਂ ਡੀਐਸਪੀ ਵਿਪਨ ਕੁਮਾਰ ਨੇ ਦੱਸਿਆ ਕਿ ਪੁਲਿਸ ਨੂੰ ਦਿੱਤੇ ਬਿਆਨਾਂ ਵਿੱਚ ਗੁਰਬਖਸ਼ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਸਹੋਤਾ ਨੇ ਕਿਹਾ ਕਿ ਮੈਂ ਡੈਕੋਰੇਸ਼ਨ ਦਾ ਕੰਮ ਕਰਦਾ ਹਾਂ ਤੇ ਮੇਰੀ ਪਤਨੀ ਪੁਸ਼ਪਾ ਦੇਵੀ ਸਕੂਲ ਵਿੱਚ ਅਧਿਆਪਕ ਲੱਗੀ ਹੋਈ ਹੈ। ਮੈਂ ਸਵੇਰੇ ਆਪਣੇ ਕੰਮ ਤੇ ਚਲਾ ਗਿਆ ਸੀ ਤੇ ਮੇਰੀ ਪਤਨੀ ਸਕੂਲ ਚਲੀ ਗਈ। ਮੇਰੀ ਪਤਨੀ ਜਦੋਂ ਦੁਪਹਿਰੋਂ ਸਕੂਲ ਤੋਂ ਛੁੱਟੀ ਸਮੇਂ ਘਰ ਵਾਪਸ ਆਉਂਦੀ ਹੈ ਤਾਂ ਉਸਨੇ ਦੇਖਿਆ ਕਿ ਘਰ ਅੰਦਰ ਖੜਾਕੇ ਦੀ ਆਵਾਜ਼ ਆ ਰਹੀ ਹੈ। ਉਸਨੇ ਕਿਹਾ ਕਿ ਮੈਨੂੰ ਦੇਖ ਕੇ ਦੋ ਨੌਜਵਾਨ ਘਰੋਂ ਨਿਕਲੇ ਤੇ ਕੰਧ ਟੱਪ ਕੇ ਦੌੜ ਗਏ। ਜਦੋਂ ਮੈਂ ਘਰ ਦੇ ਅੰਦਰ ਦਾਖਲ ਹੋ ਕੇ ਦੇਖਿਆ ਤਾਂ ਘਰ ਅੰਦਰ ਅਲਮਾਰੀ ਦੇ ਤਾਲੇ ਟੁੱਟੇ ਪਏ ਸਨ ਤੇ ਡਿਜੀਟਲ ਕੈਮਰਾ ਤੇ ਪੈਸੇ ਗਾਇਬ ਸਨ, ਜਿਨ੍ਹਾਂ ਨੂੰ ਉਕਤ ਨੌਜਵਾਨ ਚੋਰੀ ਕਰਕੇ ਲੈ ਗਏ। ਜਿਨ੍ਹਾਂ ਦੋਵਾਂ ਨੌਜਵਾਨਾਂ ਨੂੰ ਮੈਂ ਪਿੰਡ ਵਾਸੀਆਂ ਦੀ ਮਦਦ ਨਾਲ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਪੁਲਿਸ ਨੇ ਜਾਂਚ ਪੜਤਾਲ ਕਰਨ ਤੋਂ ਬਾਅਦ ਉਕਤ ਦੋਵਾਂ ਨੌਜਵਾਨਾਂ ਖਿਲਾਫ ਮਾਮਲਾ ਦਰਜ ਕਰਕੇ ਉਕਤ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ।
12 ਅਪ੍ਰੈਲ ਨੂੰ ਦਿਨ ਵੇਲੇ ਇੱਕ ਚੋਰੀ ਦੀ ਘਟਨਾ ਹੋਈ ਸੀ ਤੇ ਗੁਰਬਖਸ਼ ਸਿੰਘ ਔਰ ਉਹਨਾਂ ਦੀ ਪਤਨੀ ਪੁਸ਼ਪਾ ਦੇਵੀ, ਇਹਨਾਂ ਦਾ ਪਿੰਡ ਸਹੋਤਾ ਹੈ, ਇਹ ਆਪਣੇ ਡਿਊਟੀਆਂ ਤੇ ਗਏ ਹੋਏ ਸੀ। ਕਰੀਬ 1:30 ਵਜੇ ਦੁਪਹਿਰ ਨੂੰ ਪੁਸ਼ਪਾ ਦੇਵੀ ਜਦੋਂ ਆਪਣੇ ਘਰ ਆਈ ਤੇ ਜਦੋਂ ਤਾਲਾ ਖੋਲ੍ਹਣ ਲੱਗੀ ਤਾਂ ਅੰਦਰੋਂ ਆਵਾਜ਼ ਆ ਰਹੀ ਸੀ, ਤਾਂ ਉਸਨੇ ਦੇਖਿਆ ਕਿ ਦੋ ਜਿਹੜੇ ਲੜਕੇ ਸੀ ਉਹ ਕੋਈ ਸਮਾਨ ਚੁੱਕ ਕੇ ਤੇ ਭੱਜ ਗਏ। ਤੇ ਰੌਲਾ ਪਾਉਣ ਤੇ ਖੇਤਾਂ ਨੂੰ ਘੇਰਾ ਪਾ ਕੇ ਔਰ ਸਾਡੀ ਪੁਲਿਸ ਪਾਰਟੀ ਜਿਹੜੀ ਸੀ ਐਸਸੀਪੀਪੀ ਭੰਗਾਲਾ, ਉਹ ਵੀ ਉੱਥੇ ਮੌਕੇ 'ਤੇ ਪਹੁੰਚ ਗਏ ਤੇ ਇਹਨਾਂ ਦੋਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਨਾਮ ਪੰਕਜ ਕੁਮਾਰ ਜੋ ਫਤੂਵਾਲ ਪਿੰਡ ਦਾ ਰਹਿਣ ਵਾਲਾ ਔਰ ਆਸ਼ੀਸ਼ ਕੁਮਾਰ ਜੋ Mukerian ਦਾ ਰਹਿਣ ਵਾਲਾ ਹੈ। ਇਹ ਦੋਨਾਂ ਦੇ ਕੋਲੋਂ ਜਿਹੜਾ ਚੋਰੀ ਕੀਤਾ ਸਮਾਨ ਇੱਕ ਡਿਜੀਟਲ ਕੈਮਰਾ ਸੀ ਤੇ 600 ਰੁਪਈਆ ਸੀ ਔਰ ਦੋ ਅੰਗੂਠੀਆਂ ਸੋਨੇ ਦੀਆਂ, ਇੱਕ ਚੈਨੀ ਸੋਨੇ ਦੀ, ਇਹ ਜਿਹੜੀ ਇਹ ਬਰਾਮਦ ਹੋਈ। ਇਹਨਾਂ ਦੇ ਖਿਲਾਫ ਮੁਕੱਦਮਾ ਅੰਡਰ ਸੈਕਸ਼ਨ 380, 454 IPC ਦਰਜ ਰਜਿਸਟਰ ਕਰਕੇ ਤਫਤੀਸ਼ ਸ਼ੁਰੂ ਕੀਤੀ ਗਈ ਹੈ। ਇਹਨਾਂ ਤੋਂ ਪੁੱਛਗਿੱਛ ਜਾਰੀ ਹੈ ਤੇ ਹੋਰ ਵੀ ਵਾਰਦਾਤਾਂ 'ਚ ਸ਼ਾਮਲ ਹੋਣ ਬਾਰੇ ਸੂਚਨਾ ਜਿਹੜੀ ਹੈ ਇਹਨਾਂ ਤੋਂ ਹਾਸਲ ਕੀਤੀ ਜਾ ਰਹੀ ਹੈ।
ਸਰ, ਇਹਨਾਂ ਦਾ ਪਹਿਲਾਂ ਹੀ ਮਾਮਲਾ ਚੱਲ ਰਿਹਾ ਜਾਂ ਕਿਸ ਤਰ੍ਹਾਂ?
ਇਹ ਸਾਰੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾ ਕੇ ਇਹਨਾਂ ਦਾ ਰਿਮਾਂਡ ਲੈ ਕੇ ਔਰ ਉਹਨਾਂ ਦੀ ਸਾਰੀ ਜਿਹੜੀ ਹੈ ਪੁੱਛਗਿੱਛ ਕੀਤੀ ਜਾਵੇਗੀ, ਜਿਸ ਦੇ ਦੌਰਾਨ ਇਹ ਜੋ ਵੀ ਖੁਲਾਸਾ ਕਰਨਗੇ ਉਹਦੇ ਮੁਤਾਬਕ ਅਗਲੀ ਜਿਹੜੀ ਤਫਤੀਸ਼ ਉਹ ਅਮਲ 'ਚ ਲਿਆਂਦੀ ਜਾਵੇਗੀ।
ਸਰ, ਜਿਸ ਤਰ੍ਹਾਂ ਆਪਣੇ ਦੱਸਿਆ ਜਾ ਰਿਹਾ ਕਿ ਇਹਨਾਂ ਦਾ ਮੈਡੀਕਲ ਵਗੈਰਾ ਕਰਾਇਆ ਗਿਆ, ਕਿਸ ਤਰ੍ਹਾਂ ਕੋਈ ਨਸ਼ੇ ਜਿਹੜੇ ਆਦੀ ਲੱਗਦੇ ਇਸ ਤਰ੍ਹਾਂ ਦੇ ਕੋਈ ਗੱਲ?
ਨਹੀਂ, ਮੈਡੀਕਲ ਦਾ ਰੂਟੀਨ 'ਚ ਅਸੀਂ ਕੋਈ ਵੀ ਦੋਸ਼ੀ ਨੂੰ ਅਸੀਂ ਜਦੋਂ ਅਰੈਸਟ ਕਰਦੇ ਹਾਂ, ਉਹਦਾ ਰੂਟੀਨ 'ਚ ਡੇਲੀ ਮੈਡੀਕਲ ਹੁੰਦਾ ਹੈ। ਅਜੇ ਤੱਕ ਇਹੋ ਜਿਹੀ ਗੱਲ ਡਾਕਟਰ ਸਾਹਿਬ ਦੇ ਕੋਈ ਸਾਡੇ ਨੋਟਿਸ 'ਚ ਨਹੀਂ ਲਿਆਂਦੀ।